ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਸਾਧ ਸੰਗਤ ਜੀ, ਪਤੀ ਪਤਨੀ ਦੇ ਫਰਜ਼। ਅਸੀਂ ਆਨੰਦ ਕਾਰਜ ਕਰਦੇ ਹਾਂ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਅਰਦਾਸ, ਕੀਰਤਨ, ਲਾਵਾਂ, ਜੋ ਕੁਝ ਵੀ ਧਾਰਮਿਕ ਮਰਿਆਦਾ ਨਿਭਾਈ ਜਾਂਦੀ ਹੈ। ਅਸਲ ਦੇ ਵਿੱਚ ਇਹ ਦੋਨਾਂ ਪਰਿਵਾਰਾਂ ਦੇ ਵਿਚਕਾਰ ਅਤੇ ਆਪਣੇ ਇਸ਼ਟ ਨੂੰ, ਆਪਣੇ ਗੁਰੂ ਨੂੰ ਆਪਣੇ ਦਰਮਿਆਨ ਰੱਖ ਕੇ ਆਪਸ ਦੇ ਵਿੱਚ ਕੁਝ ਇਕਰਾਰ ਕੀਤੇ ਜਾਂਦੇ ਨੇ। ਬਾਣੀ ਸਾਨੂੰ ਪਰਮਾਰਥ ਦੇ ਨਾਲ ਨਾਲ ਸੰਸਾਰ ਦੇ ਵਿੱਚ ਜਿਉਣ ਦਾ ਢੰਗ ਵੀ ਦੱਸਦੀ ਹੈ। ਪਤੀ ਤੇ ਪਤਨੀ ਦਾ ਰਿਸ਼ਤਾ ਕੀ ਹੈ, ਔਲਾਦ ਪ੍ਰਤੀ ਸਾਡੇ ਫਰਜ਼ ਕੀ ਨੇ, ਔਲਾਦ ਦੇ ਆਪਣੇ ਮਾਪਿਆਂ ਦੇ ਪ੍ਰਤੀ ਕੀ ਫਰਜ਼ ਨੇ, ਇਹ ਸਭ ਕੁਝ ਬਾਣੀ ਵਿੱਚੋਂ ਸਾਨੂੰ ਮਿਲੇਗਾ। ਹੁਣ ਜਿਹੜਾ ਬੰਦਾ ਪ੍ਰਣ ਕਰਦਾ ਹੈ ਤਾਂ ਪ੍ਰਣ ਕਰਨ ਵਾਲਾ ਆਪਣੇ ਅੰਦਰ ਦੇ ਛਲ ਕਪਟ ਨੂੰ ਹਟਾ ਦੇਵੇ। ਜੇ ਕੇਵਲ ਸੰਸਾਰਕ ਤੌਰ ਤੇ ਕਿਸੇ ਦੇ ਨਾਲ ਵੀ ਇੰਦਰਿਆਵੀ ਸੁੱਖ ਨੂੰ ਰੱਖ ਕੇ, ਕਿਸੇ ਦੇ ਘਰ ਦੇ ਧਨ ਪਦਾਰਥ ਨੂੰ ਸਾਹਮਣੇ ਰੱਖ ਕੇ ਮੁਹੱਬਤ ਕਰਦਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਕਹਿੰਦੇ ਉਹ ਮੁਕੰਮਲ ਮੁਹੱਬਤ ਨਹੀਂ। ਜਿਸ ਦੀ ਜ਼ਬਾਨ ਵਿੱਚ ਪਿਆਰ ਦੀ ਸ਼ਬਦਾਵਲੀ ਹੈ, ਹਿਰਦੇ ਦੇ ਵਿੱਚ ਮੌਕਾ ਪ੍ਰਸਤੀ ਹੈ, ਤਾਂ ਪਾਤਸ਼ਾਹ ਕਹਿੰਦੇ ਨੇ ਉਸ ਦੇ ਨਾਲੋਂ ਕੱਚਾ ਬੰਦਾ ਇਸ ਦੁਨੀਆ ਦੇ ਵਿੱਚ ਹੋਰ ਕੋਈ ਨਹੀਂ। ਬਾਬਾ ਫਰੀਦ ਸਾਹਿਬ ਜੀ ਦਾ ਬਚਨ ਹੈ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ। ਸੱਚ ਮੁੱਚ ਪਰਮਾਰਥ ਅਤੇ ਸੰਸਾਰ ਤੇ ਢੁਕਦਾ ਇਹ ਸ਼ਬਦ। ਸੰਸਾਰਕ ਤੌਰ ਤੇ ਵੀ ਕੋਈ ਮੁਹੱਬਤ ਕਰਦਾ, ਪਤੀ ਪਤਨੀ ਦੀ ਮੁਹੱਬਤ ਦਿਲ ਤੋਂ ਹੋਵੇ ਤਾਂ ਹਕੀਕਤ ਦੇ ਵਿੱਚ ਉਹ ਸਚਿਆਈ ਹੈ। ਪਰ ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ, ਅੰਦਰ ਕੁਝ ਹੋਵੇ ਤੇ ਮੁਖ ਤੋਂ ਕੁਝ ਹੋਰ ਹੋਵੇ, ਉਹ ਕੱਚਿਆਈ ਹੈ। ਗੁਰਮਤਿ ਦੇ ਵਿੱਚ ਸੁੱਖ ਹੈ ਤੇ ਮਨ ਮਤ ਦੇ ਵਿੱਚ ਕਦੀ ਵੀ ਸੁੱਖ ਨਹੀਂ। ਜੇ ਗੁਰੂ ਦੀ ਹਜ਼ੂਰੀ ਵਿੱਚ ਅਸੀਂ ਆਉਣਾ ਹੈ ਤਾਂ ਸਭ ਤੋਂ ਵੱਡਾ ਕੰਮ ਇਹ ਹੈ ਕਿ ਗੁਰੂ ਦੇ ਅਦਬ ਨੂੰ ਮੁੱਖ ਰੱਖ ਕੇ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰੀਏ। ਉਸ ਤੋਂ ਬਾਅਦ ਸਿੱਖਿਆ ਦਿੱਤੀ ਜਾਂਦੀ ਹੈ।
ਆਮ ਤੌਰ ਤੇ ਹੁਣ ਤਾਂ ਕਾਫੀ ਸੁਧਾਰ ਹੋ ਗਿਆ। ਪਹਿਲਾਂ ਸਿਹਰੇ ਤੇ ਸਿੱਖਿਆ ਪੜ੍ਹੀਆਂ ਜਾਂਦੀਆਂ ਸਨ। ਸਿਹਰਾ ਪੜ੍ਹਨਾ ਅਤੇ ਕਈ ਮਰੀਆਂ ਪੁਸ਼ਤਾਂ ਨੂੰ ਚੇਤੇ ਕਰੀ ਜਾਣਾ ਕਿ ਬੱਚਿਆ, ਤੇਰੇ ਤੇ ਫੁੱਲ ਵਰਸਾ ਰਹੀ ਹੈ ਤੇਰੀ ਦਾਦੀ, ਤੇਰੀ ਨਾਨੀ। ਗੁਰੂ ਦੀ ਹਜ਼ੂਰੀ ਵਿੱਚ ਕਿਸੇ ਬੰਦੇ ਦੀ ਸਿਫਤ ਕਰਨੀ ਤੇ ਖਾਸ ਕਰਕੇ ਉਸ ਦੀ ਜਿਹੜਾ ਭਿਖਾਰੀ ਬਣ ਕੇ ਅਜੇ ਮੰਗਣ ਆਇਆ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਜਿਸ ਦਿਨ ਬੰਦਾ ਸ਼ਬਦ ਦੀ ਕਮਾਈ ਕਰੇਗਾ ਤਾਂ ਮੇਰੇ ਗੁਰੂ ਦਾ ਸੁਭਾਅ ਹੈ ਕਿ ਜਿੰਨਾ ਕੁ ਕੋਈ ਗੁਰੂ ਨੂੰ ਅੰਦਰੋਂ ਪੂਜੇਗਾ, ਗੁਰੂ ਵੀ ਉਸ ਸਿੱਖ ਦੀ ਪੂਜਾ ਕਰਾਉਂਦਾ। ਪਾਤਸ਼ਾਹ ਕਹਿੰਦੇ, ਜਿਨ ਹਰ ਮਨ ਵਸਿਆ ਸੇ ਦਰ ਸਾਚੈ ਸਚਿਆਰਾ, ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਇ ਨ ਮੇਟਨ ਹਾਰਾ। ਪਾਤਸ਼ਾਹ ਦੇ ਵਿੱਚ ਕਹਿੰਦੇ ਨੇ, ਹਜ਼ੂਰੀ ਦੇ ਵਿੱਚ ਦੋ ਵਚਨ ਚੇਤੇ ਕਰਾਏ। ਆਮ ਤੌਰ ਤੇ ਸਾਡੇ ਲੋਕ ਸਿਰਫ ਇੱਕੋ ਗੱਲ ਕਹੀ ਜਾਂਦੇ ਆ ਕਿ ਧੀਏ, ਤੂੰ ਪਤੀਵਰਤਾ ਧਰਮ ਨੂੰ ਨਿਭਾਈ। ਮੈਂ ਇੱਕ ਅਰਜ਼ ਕਰਾਂ ਕਿ ਜਿੱਥੇ ਪਤੀਵਰਤਾ ਧਰਮ ਦ੍ਰਿੜ ਕਰਾਇਆ ਜਾਂਦਾ, ਉੱਥੇ ਲੜਕੇ ਨੂੰ ਖੁੱਲ੍ਹ ਨਹੀਂ ਦੇਣੀ ਚਾਹੀਦੀ। ਉਸ ਨੂੰ ਵੀ ਸਮਝਾਉਣਾ ਚਾਹੀਦਾ ਕਿ ਭਲਿਆ ਪੁਰਖਾ, ਤੂੰ ਵੀ ਆਪਣੇ ਇਸਤਰੀ ਵਰਤਾ ਧਰਮ ਦਾ ਪਾਬੰਦ ਰਹੀਂ। ਇੱਕ ਲੜਕੇ ਨੂੰ ਕੀ ਸਿੱਖਿਆ ਦਿੱਤੀ ਜਾਵੇ? ਬੀਬੀ ਨੇ ਪੱਲਾ ਫੜਿਆ ਤਾਂ ਬੀਬੀ ਨੂੰ ਹੀ ਸਿੱਖਿਆ ਦਿੱਤੀ ਜਾਵੇ। ਸਭ ਤੋਂ ਪਹਿਲਾਂ ਲੜਕੇ ਨੂੰ ਇੱਕ ਗੱਲ ਬਾਬਾ ਜੀ ਨੇ ਬਾਣੀ ਵਿੱਚ ਕਹੀ, ਕਹਿੰਦੇ ਦੇਖ, ਅੱਜ ਇਸ ਬੱਚੀ ਨੇ ਆਪਣਾ ਪਰਿਵਾਰ, ਆਪਣਾ ਹਰ ਰਿਸ਼ਤਾ ਛੱਡ ਕੇ ਤੇਰੇ ਨਾਲ ਗੰਢ ਪਾਈ। ਅੱਜ ਜਦੋਂ ਤੇਰਾ ਲੜ ਫੜਿਆ ਤਾਂ ਤੇਰੀ ਜ਼ਿੰਦਗੀ ਦੇ ਵਿੱਚ ਇੱਕ ਸ਼ਬਦ ਆਇਆ, ਕੰਤ। ਹਰ ਲੜਕੇ ਨੂੰ ਪਤਾ ਹੋਣਾ ਚਾਹੀਦਾ ਕਿ ਪਤੀ ਦੀ ਪਰਿਭਾਸ਼ਾ ਕੀ ਹੈ, ਸੁਹਾਗਣ ਦੀ ਪਰਿਭਾਸ਼ਾ ਕੀ ਹੈ। ਚੇਤੇ ਰੱਖਿਓ, ਗੁਰਬਾਣੀ ਦੇ ਵਿੱਚ ਕੰਤ ਦੀ ਪਰਿਭਾਸ਼ਾ ਵੀ ਦਿੱਤੀ ਹੈ। ਪਤੀ ਕੌਣ ਹੈ? ਕਹਿਣ ਲੱਗੇ ਅਸਲ ਦੇ ਵਿੱਚ ਕੰਤ ਉਹ ਹੈ ਜਿਸ ਬੱਚੀ ਨੇ ਅੱਜ ਤੇਰਾ ਲੜ ਫੜਿਆ। ਇਸ ਤੋਂ ਬਿਨਾਂ ਕਿਸੇ ਹੋਰ ਨੂੰ ਮੰਦੀ ਨਜ਼ਰ ਨਾਲ ਨਾ ਦੇਖੀ, ਫਿਰ ਤਾਂ ਤੂੰ ਸੱਚਮੁੱਚ ਕੰਤ ਹੈ। ਪਰ ਜੇ ਤੂੰ ਬੇਵਿਚਾਰੀ ਬਣ ਗਿਆ ਬੰਦਿਆ, ਤਾਂ ਤੂੰ ਮੂਰਖ ਹੈ, ਤੈਨੂੰ ਕੰਤ ਕਹਾਉਣ ਦਾ ਕੋਈ ਹੱਕ ਨਹੀਂ।
ਹਜ਼ੂਰ ਨੇ ਮਾਰੂ ਡੱਖਣੀ ਦੇ ਵਿੱਚ ਇੱਕ ਬਚਨ ਕਿਹਾ, ਕਿਆ ਗਲਾਇਓ ਪੂਛ ਪਰ ਬੇਲ ਨ ਜੋਹੇ ਕੰਤ ਤੂੰ। ਗਲਾਇਓ ਦਾ ਅਰਥ ਹੁੰਦਾ ਜੀ ਬੋਲਣਾ, ਪੂਛ ਦਾ ਅਰਥ ਹੈ ਮੂਰਖ। ਕਹਿਣ ਲੱਗੇ ਮੂਰਖਾ, ਤੂੰ ਚਾਰ ਬੰਦਿਆਂ ਦੇ ਵਿੱਚ ਬੈਠ ਕੇ ਕਿਸੇ ਦੀ ਧੀ, ਕਿਸੇ ਦੀ ਬੇਟੀ, ਕਿਸੇ ਦੀ ਇਸਤਰੀ ਬਾਰੇ ਆਪਣੀ ਜ਼ਬਾਨ ਤੋਂ ਗੰਦੇ ਬੋਲ ਬੋਲਦਾ। ਸੱਚ ਇਹ ਹੈ ਕਿ ਤੇਰੇ ਬੋਲਾਂ ਨੂੰ ਦੇਖ ਕੇ ਲੱਗਦਾ ਕਿ ਤੇਰੇ ਕੋਲ ਇਸਤਰੀ ਵਰਤ ਧਰਮ ਨਹੀਂ। ਜੇ ਤੂੰ ਕੰਤ ਹੁੰਦਾ ਤਾਂ ਜ਼ਬਾਨ ਤੋਂ ਵਿਭਚਾਰ ਦੇ ਬੋਲ ਨਾ ਬੋਲਦਾ। ਅੱਖਾਂ ਕਿਸੇ ਨੂੰ ਮੰਦੀ ਨਜ਼ਰ ਨਾਲ ਨਹੀਂ ਦੇਖਦੀਆਂ। ਕਿਆ ਗਲਾਇਓ ਪੂਛ ਪਰ ਵੇਲ ਨ ਜੋਹੇ ਕੰਤ ਤੂੰ, ਨਾਨਕ ਫੁੱਲਾ ਸੰਧੀ ਵਾੜ ਖਿੜਿਆ ਹਬ ਸੰਸਾਰ ਜਿਉ। ਸੰਸਾਰ ਤਾਂ ਇੱਕ ਫੁਲਵਾੜੀ ਹੈ ਨਾ, ਪਤਾ ਨਹੀਂ ਪਰਮਾਤਮਾ ਨੇ ਕਿੰਨੇ ਕੁ ਸੁਗੰਧੀ ਵਾਲੇ ਪੈਦਾ ਕੀਤੇ ਨੇ ਫੁੱਲ, ਪਰ ਤੇਰਾ ਫਰਜ਼ ਨਹੀਂ ਕਿ ਤੂੰ ਹਰ ਫੁੱਲ ਦੀ ਵੇਲ ਨੂੰ ਤੋੜ ਕੇ ਆਪਣੇ ਨਾਲ ਲਾ ਲਵੇ। ਇਸ ਦਾ ਮਤਲਬ ਹੈ ਚਰਿੱਤਰ ਉੱਚਾ ਰੱਖਣਾ। ਗੁਰਮਤਿ ਨੇ ਸਭ ਤੋਂ ਵੱਧ ਜ਼ੋਰ ਕਰੈਕਟਰ ਤੇ ਦਿੱਤਾ। ਜਿਹੜੀ ਰਹਿਤ, ਜਿਹੜੀ ਮਰਿਆਦਾ ਮੇਰੇ ਹਜ਼ੂਰ ਨੇ ਸਾਨੂੰ ਦਿੱਤੀ ਹੈ ਭਾਈ, ਉਸ ਨੂੰ ਸਾਰਾ ਸੰਸਾਰ ਮੰਨੇਗਾ, ਪਰ ਮੰਨਣਗੇ ਉਦੋਂ ਜਦੋਂ ਕਿਸੇ ਦੇ ਤਨ ਨੂੰ ਰੋਗ ਲੱਗਦੇ ਹੋਣ। ਗੁਰੂ ਨੇ ਕਿਹਾ, ਕਹਿੰਦੇ ਕਿ ਤੂੰ ਆਪਣੇ ਜੀਵਨ ਨੂੰ ਸੰਜਮ ਦੇ ਵਿੱਚ ਰੱਖ। ਕਿਉਂ? ਕਿਉਂਕਿ ਤੂੰ ਗ੍ਰਸਤੀ ਹੈ, ਇਸ ਨਾਲ ਤੇਰੀ ਜ਼ਿੰਦਗੀ ਨੂੰ ਕੋਈ ਰੋਗ ਨਹੀਂ ਲੱਗੇਗਾ। ਅਸਲ ਦੇ ਵਿੱਚ ਕੰਤ ਉਹ ਹੈ ਜਿਸ ਦਾ ਸੰਬੰਧ ਆਪਣੀ ਪਤਨੀ ਤੋਂ ਬਿਨਾਂ ਕਿਸੇ ਹੋਰ ਨਾਲ ਨਹੀਂ। ਹਜ਼ੂਰ ਨੇ ਇੱਥੋਂ ਤੱਕ ਕਿਹਾ ਕਿ ਰੱਬ ਮਿਹਰ ਕਰੇ ਅਤੇ ਤੇਰੇ ਅੰਦਰ ਕੋਈ ਫੁਰਨਾ ਨਾ ਉੱਠੇ ਤੇ ਸੁਪਨੇ ਦੇ ਵਿੱਚ ਵੀ ਕਿਸੇ ਪਰਾਏ ਤਨ ਨੂੰ ਆਪਣੇ ਅੰਦਰ ਥਾਂ ਨਾ ਦੇਵੀਂ। ਪਰ ਅੱਜ ਪੂਰੇ ਸੰਸਾਰ ਦੇ ਵਿੱਚ ਜਿਹੜੀ ਬਿਮਾਰੀ ਚੱਲੀ ਹੈ ਨਾ ਭਾਈ, ਉਹ ਹੈ ਨਾਮੁਰਾਦ ਬਿਮਾਰੀ। ਐ ਭੁੱਲੜ ਜੀਵ, ਦੂਜੇ ਦੀ ਬੇਟੀ ਨੂੰ ਤੂੰ ਬੇਟੀ ਜਾਣ ਕਿਵੇਂ ਜਾਣੀਏ? ਇੱਕ ਸੱਜਣ ਦੇ ਮੈਂ ਸ਼ਬਦ ਪੜ੍ਹੇ, ਉਹ ਕਹਿੰਦੇ ਹਨ, ਜਿਸ ਨੇ ਤੇਰਾ ਪੱਲਾ ਫੜਿਆ ਉਸ ਤੋਂ ਬਿਨਾਂ ਤੇਰਾ ਹੱਥ ਜੇ ਉੱਠੇ ਤਾਂ ਸਿਰ ਲਈ ਉੱਠੇ ਜਾਂ ਪੈਰਾਂ ਲਈ ਉੱਠੇ। ਕਿਉਂ? ਕਹਿਣ ਲੱਗੇ ਜਦੋਂ ਤੂੰ ਕਿਤੇ ਵਿਚਰੇ ਤਾਂ ਜੇ ਆਪਣੇ ਤੋਂ ਵੱਡੀ ਕੋਈ ਮਿਲ ਗਈ ਤਾਂ ਤੇਰਾ ਹੱਥ ਉਸ ਦੇ ਪੈਰਾਂ ਵੱਲ ਜਾਵੇ, ਕਿਉਂਕਿ ਉਹ ਤੇਰੀ ਮਾਂ ਬਰਾਬਰ ਹੈ। ਆਪਣੇ ਤੋਂ ਛੋਟੀ ਮਿਲ ਗਈ ਤਾਂ ਉਸ ਦੇ ਸਿਰ ਤੇ ਪਿਆਰ ਦੇ, ਕਿਉਂਕਿ ਉਹ ਤੇਰੀ ਧੀ ਦੇ ਬਰਾਬਰ ਹੈ। ਜੇ ਤੂੰ ਇਹ ਚਾਹੇ ਨਾ ਕਿ ਤੈਨੂੰ ਜਨਮ ਦੇਣ ਵਾਲੀ ਮਾਂ ਦੇ ਪ੍ਰਤੀ ਕੋਈ ਮੰਦੀ ਨਜ਼ਰ ਨਾਲ ਨਾ ਦੇਖੇ, ਤਾਂ ਫਿਰ ਇੱਕ ਗੱਲ ਚੇਤੇ ਰੱਖੀਂ ਬੰਦਿਆ, ਪਰਾਏ ਤਨ ਨੂੰ ਦੇਖ ਕੇ ਤੈਨੂੰ ਆਪਣੀ ਮਾਂ ਭੈਣ ਚੇਤੇ ਆਵੇ।
ਜੋ ਸੰਸਕਾਰ ਤੇਰੇ ਅੰਦਰ ਮਾਂ ਲਈ ਹੈ ਨਾ, ਉਹ ਉਸ ਇਸਤਰੀ ਲਈ ਹੋਵੇ। ਭਰਾਵੋ, ਕੀ ਕੋਈ ਇਨਸਾਨ ਇਹ ਬਰਦਾਸ਼ਤ ਕਰੇਗਾ ਕਿ ਮੇਰੀ ਭੈਣ ਨੂੰ ਕੋਈ ਬੁਰੀ ਨਜ਼ਰ ਨਾਲ ਦੇਖੇ? ਜੇ ਤੂੰ ਚੁਰਸਤੇ ਦੇ ਵਿੱਚ ਖਲੋ ਕੇ ਕਿਸੇ ਤਨ ਨੂੰ ਦੇਖਦਾ ਹੈ, ਤਾਂ ਉਸੇ ਵੇਲੇ ਇੱਕ ਫੁਰਨਾ ਬਣਾ ਲਈ ਕਿ ਇਹੋ ਜਿਹਾ ਤਨ ਮੇਰੀ ਭੈਣ ਤੇ ਮੇਰੀ ਬੇਟੀ ਦੇ ਰੂਪ ਵਿੱਚ ਵੀ ਮੇਰੇ ਘਰ ਵਿੱਚ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਬਚਨ ਨੇ, ਕਹਿੰਦੇ ਜਿਸ ਬੰਦੇ ਨੇ ਆਪਣੀ ਜ਼ਿੰਦਗੀ ਦੀਆਂ ਦੋ ਚੀਜ਼ਾਂ ਤੇ ਕਾਬੂ ਪਾ ਲਿਆ, ਇੱਕ ਪਰਾਏ ਤਨ ਤੇ ਦੂਜਾ ਪਰਾਏ ਧਨ ਦਾ, ਤਾਂ ਕਹਿੰਦੇ ਹਨ ਸੱਚ ਜਾਣਿਓ ਜਿੱਥੇ ਵੀ ਉਹ ਬੈਠੇਗਾ ਸਿਮਰਨ ਕਰੇਗਾ, ਰੱਬ ਉਸ ਦੀ ਬੁੱਕਲ ਵਿੱਚ ਹੈ। ਅਸੀਂ ਇੱਕ ਬਚਨ ਪੜ੍ਹਦੇ ਹਾਂ, ਪਰ ਧਨ ਪਰ ਧਨ ਪਰ ਅਪਵਾਦ ਤੇ ਪਰ ਨਿੰਦਾ। ਇਹ ਚਾਰ ਚੀਜ਼ਾਂ ਇਸ ਦਿਲ ਦੇ ਵਿੱਚ ਘਰ ਕਰ ਜਾਣ, ਸੱਚ ਜਾਣਿਓ ਉਸ ਬੰਦੇ ਦੇ ਜਨਮ ਤੇ ਮਰਨ ਕਦੀ ਵੀ ਯਾਤਰਾ ਮੁੱਕਦੀ ਨਹੀਂ। ਅਸੀਂ ਪੜ੍ਹਦੇ ਹਾਂ ਨਾ ਬਾਣੀ ਦੇ ਵਿੱਚ, ਪਰ ਧਨ ਪਰ ਦਾਰਾ ਪਰ ਨਿੰਦਾ, ਇਨ ਸਿਉ ਪ੍ਰੀਤ ਨਿਵਾਰ। ਪਰਾਇਆ ਤਨ ਪਰਾਇਆ ਧਨ ਪਰਾਈ ਨਿੰਦਾ, ਪਰ ਅਪਵਾਦ ਦਾ ਅਰਥ ਕੀ ਹੈ? ਕਿਸੇ ਦੇ ਜੀਵਨ ਦੇ ਨਾਲ ਸਾਨੂੰ ਕੀ, ਅਸੀਂ ਕਿਉਂ ਉਸ ਦੇ ਨਾਲ ਵਾਦ ਵਿਵਾਦ ਖੜਾ ਕਰਦੇ ਹਾਂ? ਪਰ ਅਪਵਾਦ ਹੀ ਜਨਮ ਮਰਨ ਨੂੰ ਤਨ ਵਿੱਚ ਜਨਮ ਦਿੰਦਾ ਹੈ। ਮਹਾਰਾਜ ਨੇ ਦੋ ਗੱਲਾਂ ਤੇ ਬਹੁਤ ਜ਼ੋਰ ਦਿੱਤਾ, ਪਰ ਧਨ ਪਰ ਦਾਰਾ ਪਰ ਹਰੀ, ਪਰਾਇਆ ਧਨ ਪਰਾਈ ਇਸਤਰੀ। ਤੇ ਜਿਸ ਨੇ ਇਸ ਤੋਂ ਆਪਣੇ ਆਪ ਨੂੰ ਬਚਾ ਲਿਆ ਨਾ, ਸੱਚ ਜਾਣਿਓ ਪਾਤਸ਼ਾਹ ਕਹਿੰਦੇ ਤਾਂ ਕੈ ਨਿਕਟ ਵਸੈ ਨਰ ਹਰੀ। ਇਹੋ ਜਿਹੇ ਬੰਦੇ ਦੇ ਨੇੜੇ ਪਰਮਾਤਮਾ ਵਸਦਾ ਭਾਈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ ਪਰਾਏ ਘਰ ਦੇ ਵਿੱਚ ਜਾਣਾ ਇਸ ਤਰ੍ਹਾਂ ਹੈ ਜਿਵੇਂ ਸੱਪ ਦਾ ਡੰਗ ਮਰਵਾ ਲੈਣਾ। ਜਿਵੇਂ ਸੱਪ ਦੇ ਡੰਗੇ ਮੌਤ ਵੱਲ ਚਲੇ ਜਾਂਦੇ ਨੇ ਨਾ, ਪਰਾਏ ਘਰਾਂ ਦੇ ਵਿੱਚ ਝਾਕਣ ਵਾਲਿਆਂ ਦੀ ਜ਼ਿੰਦਗੀ ਵਿੱਚ ਵੀ ਜ਼ਹਿਰ ਆ ਜਾਂਦਾ ਹੈ। ਇੱਥੇ ਹੁਣ ਇੱਕ ਸਵਾਲ ਉੱਠ ਗਿਆ ਕਿ ਚਲੋ ਕੀ ਹੋਇਆ ਜੇ ਜੀਵਨ ਉੱਚਾ ਨਹੀਂ, ਪਰ ਇਹ ਬੰਦਾ ਸੇਵਾ ਤਾਂ ਬੜੀ ਕਰਦਾ, ਇਹ ਗੁਰਦੁਆਰੇ ਨੂੰ ਮਾਇਆ ਬਹੁਤ ਦਿੰਦਾ ਹੈ, ਇਸਨੇ ਸਰਾਵਾਂ ਬਹੁਤ ਖੁਲਵਾ ਦਿੱਤੀ ਆ। ਗੁਰਮੁਖੋ ਚੇਤੇ ਰੱਖਿਓ, ਬਾਕੀ ਸਾਰੇ ਪੁੰਨ ਕਰਮ ਇੱਕ ਪਾਸੇ ਰਹਿ ਜਾਣਗੇ। ਜੇ ਬੰਦੇ ਦੇ ਅੰਦਰ ਦੀ ਬਿਰਤੀ ਪਰਾਇਆ ਤਨ ਚੁਰਾਉਣ ਦੀ ਤੇ ਪਰਾਏ ਤਨ ਨੂੰ ਮੰਨਣ ਦੀ ਹੈ ਨਾ, ਭਾਈ ਗੁਰਦਾਸ ਜੀ ਕਹਿੰਦੇ ਨੇ, ਕਹਿੰਦੇ ਉਸ ਬੰਦੇ ਦਾ ਤਨ ਵੀ ਗਲਣ ਲੱਗ ਪੈਂਦਾ।
ਭਾਈ ਸਾਹਿਬ ਕਹਿੰਦੇ ਨੇ, ਇਹ ਸਾਡੀ ਦੇਹ ਹੈ ਨਾ ਜਿਹੜੀ, ਇਹ ਸਾਡਾ ਸਰੀਰ ਹੈ। ਜਨਮ ਹੋਇਆ 6 ਮਹੀਨਿਆਂ ਵਿੱਚ ਇਸ ਦਾ ਪੂਰਾ ਢਾਂਚਾ ਬਣਾਇਆ। ਮਾਂ ਦੇ ਉਦਰ ਦੇ ਵਿੱਚ ਪਰਮਾਤਮਾ ਨੇ 9-10 ਮਹੀਨਿਆਂ ਵਿੱਚ ਇਹ ਮੁਕੰਮਲ ਹੋ ਕੇ ਆਇਆ ਸੰਸਾਰ ਦੇ ਉੱਪਰ। ਫਿਰ ਪਾਲਦਿਆਂ ਕਿੰਨਾ ਸਮਾਂ ਲੱਗਾ, ਮਾਂ ਨੂੰ ਪੁੱਛ ਕੇ ਦੇਖੋ ਕਿ ਗਰਮੀ ਸਰਦੀ ਉਸਨੇ ਸਭ ਕੁਝ ਹੰਢਾਇਆ। ਉਸਨੇ ਬੱਚੇ ਨੂੰ ਗੋਦ ਵਿੱਚ ਪਾਲਿਆ, ਸਰੀਰ ਨੂੰ ਪਾਲਦਿਆਂ ਸੰਭਾਲਦਿਆਂ, ਰੋਜ਼ ਖਾਂਦਿਆਂ ਪਾਉਂਦਿਆਂ ਤੇ ਪਹਿਨਦਿਆਂ 70 ਸਾਲ ਹੋ ਗਏ। 70-80 ਸਾਲ ਦਾ ਸਰੀਰ ਖਤਮ ਕਰਨਾ ਹੋਵੇ, ਉਸ ਲਈ 70 ਸਾਲ ਦੀ ਲੋੜ ਨਹੀਂ, ਬਸ ਜ਼ਹਿਰ ਜੀਭ ਤੇ ਰੱਖਣ ਦੀ ਦੇਰ ਹੈ ਕਿ 80 ਸਾਲ ਦਾ ਜੀਵ ਖਤਮ ਹੋ ਜਾਂਦਾ ਹੈ। ਸੱਜਣਾ, ਹੋ ਸਕਦਾ ਤੂੰ 80 ਸਾਲ ਤੋਂ ਧਰਮ ਦੇ ਕਰਮ ਕਮਾਉਂਦਾ ਹੋਵੇ, ਪਰ ਜਿਸ ਦਿਨ ਤੂੰ ਕਰੈਕਟਰ ਤੋਂ ਡਿੱਗ ਪਿਆ ਤਾਂ ਸੱਚ ਜਾਣੀ 80 ਸਾਲ ਦੇ ਸ਼ੁਭ ਕਰਮ ਵੀ ਜ਼ਹਿਰ ਦੀ ਤਰ੍ਹਾਂ ਖਤਮ ਹੋ ਜਾਣੇ ਨੇ। ਸਮਝਿਓ ਗੱਲ ਨੂੰ। ਦੂਸਰਾ ਬਚਨ ਕੀਤਾ ਕਿ ਮੱਝ ਚੋ ਕੇ ਲਿਆਂਦੀ ਜਾਂ ਗਊ ਚੋ ਕੇ ਲਿਆਂਦੀ, ਦੁੱਧ ਭਾਂਡੇ ਦੇ ਵਿੱਚ ਪਾਇਆ, ਉਹ ਦੁੱਧ ਐਵੇਂ ਨਹੀਂ ਆਇਆ। ਉਸਨੇ ਸੁੱਕੇ ਕੱਖ ਖਾ ਕੇ ਦੁੱਧ ਦਿੱਤਾ, ਪਰ ਉਸੇ ਦੁੱਧ ਦੇ ਵਿੱਚ ਦੋ ਕਾਂਜੀ ਦੀਆਂ ਬੂੰਦਾਂ ਪੈ ਜਾਣ ਤਾਂ ਸਾਰਾ ਦੁੱਧ ਫਟ ਜਾਂਦਾ। ਪਿਆਰਿਓ, ਜੇ ਮਾੜੇ ਕਿਰਦਾਰ ਦੀ ਕਾਂਜੀ ਦੀ ਬੂੰਦ ਪੈ ਜਾਏ ਤਾਂ ਚੰਗੇ ਜੀਵਨ ਵੀ ਕਈ ਵਾਰੀ ਫਟ ਜਾਂਦੇ ਨੇ। ਤੀਸਰੀ ਬੇਨਤੀ ਕਰਾਂ ਕਿ ਇੱਕ ਆਦਮੀ ਨੂੰ ਰੂੰ ਇਕੱਠਾ ਕਰਦਾ, ਕਿੰਨੇ ਮਹੀਨੇ ਲਾ ਕੇ ਕਪਾਹ ਵਿੱਚੋਂ ਰੂੰ ਨਿਕਲਿਆ, ਪਰ ਇੱਕ ਚੰਗਿਆੜੀ ਬੜੀ ਹੈ ਜੋ ਸਾਰੇ ਰੂੰ ਨੂੰ ਸਾੜ ਕੇ ਰਾਖ ਕਰ ਦੇਵੇਗੀ। ਇਸੇ ਤਰ੍ਹਾਂ ਜਿਸ ਬੰਦੇ ਦੇ ਅੰਦਰ ਪਰਾਏ ਤਨ ਤੇ ਪਰਾਏ ਧਨ ਦਾ ਵਿਕਾਰ ਹੈ, ਉਸ ਬੰਦੇ ਦੇ ਸਾਰੇ ਗੁਣ, ਸਾਰੀ ਸ਼ਾਂਤੀ, ਜੋ ਵੀ ਅੱਜ ਤੱਕ ਸੇਵਾ ਸਿਮਰਨ ਕੀਤਾ, ਸਾਰਾ ਸੁਆਹ ਹੋ ਜਾਵੇਗਾ। ਪਰ ਉਪਕਾਰ ਕਰੀ ਬੈਠਾ ਸੀ ਨਾ, ਉਹ ਸਾਰਾ ਕੁਝ ਚਲਾ ਜਾਂਦਾ। ਭਾਈ ਗੁਰਦਾਸ ਜੀ ਕਹਿੰਦੇ ਨੇ, ਜੈਸੇ ਬਿਖ ਤਨਕ ਹੀ ਖਾਤ ਮਰ ਜਾਤ ਤਾਤ, ਗਾਤ ਮੁਰਝਾਤ ਪ੍ਰਤਪਾਲੀ ਬਰਖਨ ਕੇ, ਮਹਿਕੇ ਦੁਹਾਏ ਦੂਧ ਰਖੀਐ ਭਾਂਜਨ ਪਰ, ਪਰਤ ਕਾਂਜੀ ਕੇ ਬੂੰਦ ਬਾਦ ਨਾ ਰਖਨ ਕੇ, ਜੈਸੇ ਕੋਟ ਭਾਰ ਤੋਲ ਰਚਕ ਚਿਨਗ ਪਰੇ, ਹੋਤ ਪਸਮਾਤ ਛਿਨ ਮੈਂ ਅਕਰਖਨ ਕੇ, ਤੈਸੇ ਪਰਧਨ ਪਰ ਧਨ ਦੁਖ ਨਾ ਵਿਕਾਰ ਕੀਏ, ਹਰੈ ਨਿਤ ਸੁ ਕਿਰਤ ਸਹਿਜ ਹਰਖਨ ਕੇ। ਐ ਬੰਦਿਆ, ਤੇਰੇ ਚੰਗੇ ਕੰਮ ਵੀ ਉੱਡ ਜਾਣਗੇ। ਰਕਸਾ ਰਹਿਤ ਪੁਸਤਕ ਹੈ, ਪ੍ਰਿੰਸੀਪਲ ਸਤਵੀਰ ਸਿੰਘ ਨੇ ਪਰ ਧਨ ਤੇ ਮੁਤਲਕ ਉੱਥੇ ਇੱਕ ਬੜੀ ਸੋਹਣੀ ਉਦਾਹਰਨ ਦਿੱਤੀ। ਇੱਕ ਤਾਂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਜੀਵਨ ਹੈ। ਉਹ ਕਵੀ ਸੰਤੋਖ ਸਿੰਘ ਦੇ ਸ਼ਬਦ ਨੇ। ਉਹ ਕਹਿੰਦੇ ਨੇ ਕਿ ਲੜਾਈ ਹੋਈ ਤੇ ਤੁਰਕਾਂ ਦਾ ਇੱਕ ਡੋਲਾ ਸਿੱਖਾਂ ਦੇ ਹੱਥ ਦੇ ਵਿੱਚ ਆਇਆ। ਸ਼ਬਦ ਕੋਈ ਵੀ ਮਾੜਾ ਨਹੀਂ ਕਿਹਾ, ਸਿਰਫ ਉਸ ਟੋਲੇ ਨੂੰ ਉਠਾ ਕੇ ਲਿਆਂਦਾ। ਹਜ਼ੂਰ ਨੇ ਜਿੱਤ ਦੀ ਪ੍ਰਸੰਨਤਾ ਜ਼ਾਹਰ ਕੀਤੀ। ਜਦੋਂ ਪੁੱਛਿਆ ਕਿ ਇਹ ਟੋਲਾ, ਤਾਂ ਉੱਥੇ ਸ਼ਬਦ ਵਰਤੇ ਸਿੱਖਾਂ ਨੇ ਕਿਹਾ, ਸਿੱਖ ਬਦਲਾ ਲੈ ਭਲਾ ਜਨਾਵੇ, ਉਰ ਸ਼ਸਤਰ ਕਿਉ ਵਰਜ ਹਟਾਵੇ। ਸੁਣ ਸਤਿਗੁਰੂ ਬੋਲੇ ਉਸ ਵੇਲੇ, ਹਮ ਲੈ ਜਾਨੋ ਪੰਥ ਉਚੇਰੇ। ਕਹਿਣ ਲੱਗੇ, ਅਸੀਂ ਇਸ ਪੰਥ ਨੂੰ ਬਹੁਤ ਉੱਚਿਆਂ ਲੈ ਕੇ ਜਾਣਾ, ਭਾਵੇਂ ਦੁਸ਼ਮਣ ਦੀ ਵੀ ਬਹੂ ਬੇਟੀ ਹੋਵੇ, ਸਿੱਖ ਦਾ ਕਿਰਦਾਰ ਇੰਨਾ ਉੱਚਾ ਹੋਵੇ ਪਿਆਰਿਓ, ਉਹ ਬੇਟੀ ਕੋਲ ਖਲੋਤੀ ਮਹਿਸੂਸ ਕਰੇ ਕਿ ਇਸ ਦੇ ਕੋਲੋਂ ਮੈਨੂੰ ਬਾਪ ਤੇ ਭਰਾ ਦਾ ਪਿਆਰ ਨਸੀਬ ਜ਼ਰੂਰ ਹੋਵੇਗਾ। ਪ੍ਰਿੰਸੀਪਲ ਸਤਵੀਰ ਸਿੰਘ ਲਿਖਦੇ ਨੇ, ਕਹਿੰਦੇ ਬੰਗਲਾਦੇਸ਼ ਬਣਿਆ, ਕਹਿੰਦੇ ਕਿ ਪੱਤਰਕਾਰ ਖਬਰ ਕਹਿੰਦੇ ਕਵਰੇਜ ਕਰ ਰਿਹਾ ਜੰਗ ਦੀ, ਯੁੱਧ ਹਟ ਗਿਆ। ਇੱਕ ਅਖਬਾਰ ਦੇ ਵਿੱਚ ਉਸਨੇ ਇਹ ਖਬਰ ਛਾਪੀ। ਉਸਨੇ ਦੇਖਿਆ ਕਿ ਇੱਕ ਸਿੱਖ ਫੌਜੀ ਖਲੋਤਾ, ਇੱਕ ਮੁਸਲਮਾਨ ਔਰਤ ਆਈ ਤੇ ਆਪਣੇ ਬਾਪ ਨਾਲ ਕਾਰ ਤੋਂ ਥੱਲੇ ਉਤਰੀ, ਫੁੱਲਾਂ ਦਾ ਇੱਕ ਹਾਰ ਲਿਆ ਤੇ ਉਸ ਸਿੱਖ ਫੌਜੀ ਦੇ ਗਲੇ ਵਿੱਚ ਪਾ ਦਿੱਤਾ। ਹੁਣ ਪੱਤਰਕਾਰ ਗੱਲ ਦੀ ਤਹਿ ਵਿੱਚ ਜਾਂਦਾ, ਉਸਨੇ ਪੁੱਛ ਲਿਆ ਕਿ ਇਹ ਸਿੱਖ ਤੇ ਤੂੰ ਮੁਸਲਮਾਨ ਆ, ਇਸ ਦੇ ਗਲ ਦੇ ਵਿੱਚ ਫੁੱਲਾਂ ਦਾ ਹਾਰ ਕਿਉਂ? ਉਸ ਬੀਬੀ ਨੇ ਜਿਹੜੇ ਸ਼ਬਦ ਕਹੇ, ਉਹ ਸਿੱਖ ਤੇ ਮਾਣ ਕਰਨ ਵਾਲੇ ਨੇ, ਆਪਣੇ ਸਤਿਗੁਰੂ ਦੇ ਸਿਧਾਂਤ ਤੇ ਮਾਣ ਕਰਨ ਵਾਲੇ ਨੇ। ਉਸਨੇ ਅੱਖਾਂ ਭਰੀਆਂ ਹੋਈਆਂ ਕਹਿਣ ਲੱਗੀ ਕਿ ਅਸਲੀਅਤ ਇਹ ਹੈ ਕਿ ਸਾਡੇ ਵਤਨ ਦੇ ਲੋਕਾਂ ਨੇ ਸਾਡੇ ਤਨ ਦੇ ਵਸਤਰ ਚੀਰੇ, ਪਰ ਜਿੱਥੇ ਸਿੱਖ ਖਲੋਤੇ ਨੇ ਨਾ, ਇਹਨਾਂ ਨੇ ਸਾਡੇ ਤਨ ਨੂੰ ਆਪਣੀਆਂ ਦਸਤਾਰਾਂ ਤੇ ਵਸਤਰਾਂ ਨਾਲ ਢੱਕਿਆ। ਅਸਲ ਦੇ ਵਿੱਚ ਇਹੀ ਜੀਵਨ ਹੈ ਸਿੱਖੀ ਦਾ। ਇਹ ਉਪਦੇਸ਼ ਹੈ ਕਿ ਜੇਕਰ ਤੂੰ ਕੰਤ ਹੈ ਤਾਂ ਜਿਸ ਨੇ ਤੇਰਾ ਪੱਲਾ ਫੜਿਆ ਨਾ, ਦੇਖੀ ਤੂੰ ਬਚਨ ਦਾ ਪੱਕਾ ਰਹੀਂ ਬੰਦਿਆ। ਜਿਸ ਨੇ ਅੱਜ ਤੇਰਾ ਪੱਲਾ ਫੜਿਆ ਨਾ, ਇਸ ਨੇ ਤੇਰੇ ਤੇ ਭਰੋਸਾ ਕੀਤਾ, ਤੂੰ ਕਿਸੇ ਹੋਰ ਦਾ ਲੜ ਨਾ ਫੜ।
ਇਹ ਹੈ ਇਸਤਰੀ ਵਰਤ ਧਰਮ ਲਈ। ਉਸ ਤੋਂ ਅੱਗੇ ਬੇਟੀ ਨੂੰ ਸਿੱਖਿਆ ਕੀ ਹੈ, ਉਹ ਆਪਾਂ ਗੁਰੂ ਸਾਹਿਬ ਦੀ ਕਿਰਪਾ ਸਦਕਾ ਕੱਲ੍ਹ ਨੂੰ ਸਰਵਣ ਕਰਾਂਗੇ। ਸਮਾਪਤੀ ਦਾ ਸਮਾਂ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਪਾਤਸ਼ਾਹ ਆਪ ਸਨਮੁਖ ਬਖਸ਼ਣ ਯੋਗ ਹੋ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।